ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਸਭ ਤੋਂ ਪਹਿਲਾਂ ਤਾਂ ਆਪਾਂ ਜਿਹੜੀ ਆਪਣੀ ਲੁਧਿਆਣਾ ਟੀਮ ਬ੍ਰਦਰ ਗਰੁੱਪ ਹੁਸ਼ਿਆਰਪੁਰ ਦੀ, ਉਹਨਾਂ ਵੱਲੋਂ ਪੋਸਟਰ ਇੱਕ ਆਪਾਂ ਲਾਂਚ ਕਰਨਾ ਆ, ਜਿਹੜਾ ਕਿ ਹੁਣ ਹੁਸ਼ਿਆਰਪੁਰ ਜਦੋਂ ਵੀ ਆਉਣਗੇ ਪੋਸਟਰ ਲਾ ਕੇ ਆਉਣਗੇ। ਉਹ ਮੈਂ ਬੇਨਤੀ ਕਰਦਾ ਆ ਵੀ ਭਾਈ ਇਹ ਪੋਸਟਰ ਨੂੰ ਜਰਾ ਫੜੋ ਨਾਲ। ਇਹ ਪੋਸਟਰ ਜਿਹੜਾ ਇਹ ਹੈਗਾ ਜੀ ਡਰਾਈਵਰ ਹੈਲਪਲਾਈਨ ਦਾ ਹੀ, ਬ੍ਰਦਰ ਗਰੁੱਪ ਹੁਸ਼ਿਆਰਪੁਰ ਦਾ, ਲੁਧਿਆਣਾ ਬ੍ਰਾਂਚ ਦਾ, ਸਾਡੀ ਲੁਧਿਆਣਾ ਟੀਮ ਦਾ ਆ। ਤੇ ਬਾਕੀ ਸਾਰੇ ਜ਼ਿਲ੍ਹਿਆਂ ਦੇ ਵੀਰਾਂ ਨੂੰ ਬੇਨਤੀ ਆ ਵੀ ਭਾਈ ਇਦਾਂ ਦੇ ਪੋਸਟਰ ਜ਼ਰੂਰ ਬਣਾਓ। ਗੁਰਪ੍ਰੀਤ ਜੀ, ਫੜਾ ਦਿਓ ਹੁਣ। ਤੇ ਹੁਣ ਗੱਲਬਾਤ ਕਰਾਂਗੇ ਜੋ ਆਪਣੇ ਗੱਡੀ ਸਾਡੇ ਆ ਵੀਰ ਦੀ ਡਿੱਗੀ ਸੀਗੀ, ਇਹਦੇ ਤੋਂ ਬਾਅਦ ਜਿਹੜੀ ਆ ਹੈਲਪ ਕੀਤੀ ਗਈ ਆ। ਮਨਦੀਪ ਸਿੰਘ ਖਾਲਸਾ ਜੀ ਨੂੰ ਬੇਨਤੀ ਆ ਵੀ ਸਾਰਾ ਵੇਰਵਾ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ BROTHERS GROUP ਲੁਧਿਆਣਾ ਦੀ ਟੀਮ ਸਾਡੇ ਨਾਲ ਅੱਜ ਖੜੀ ਆ ਤੇ ਉਹਦੇ ਵਿੱਚ ਸਾਡੇ ਵੀਰ ਮਲਕੀਤ ਸਿੰਘ, ਜੋ ਕਿ ਪਿਛਲੇ ਦਿਨੀ ਅੰਮ੍ਰਿਤਸਰ ਤੋਂ ਗੱਡੀ ਖਾਲੀ ਕਰਕੇ ਲੁਧਿਆਣਾ ਨੂੰ ਆ ਰਹੇ ਸੀਗੇ, ਤਰਨਤਾਰਨ ਟੂਲ ਦੇ ਥੋੜਾ ਜਿਹਾ ਉਰਲੇ ਪਾਸੇ ਇੱਧਰ ਜੰਡਿਆਲੇ ਵਾਲੀ ਸਾਈਡ ਨੂੰ, ਤੇ ਉਹ ਟੂਲ ਦੇ ਲਾਗੇ ਕੋਈ ਚੱਲਦੀ ਹੋਈ ਗੱਡੀ ਦੇ ਵਿੱਚ ਇਹਨਾਂ ਦੇ ਬੈਕ ਸਾਈਡ ਤੋਂ ਗੱਡੀ ਮਾਰੀ। ਉਹਨਾਂ ਦੀ ਬਲੈਰੋ ਦੇ ਵਿੱਚ ਕੋਈ ਵਰਨਾ ਗੱਡੀ ਸੀਗੀ। ਉਹ ਗੱਡੀ ਦਾ ਨੁਕਸਾਨ ਬਹੁਤ ਹੋ ਗਿਆ, ਜੋ ਕਿ ਉਹ ਕੇਸ ਬਾਅਦ ਦੇ ਵਿੱਚ ਪੁਲਿਸ ਸਟੇਸ਼ਨ ਵਿੱਚ ਵੀ ਚਲੇ ਗਿਆ। ਤੇ ਉਹਦੇ ਵਿੱਚ ਸਾਡੇ ਬ੍ਰਦਰ ਗਰੁੱਪ ਦੇ ਜੋ ਮੈਂਬਰ ਗੁਰਮੀਤ ਸਿੰਘ ਕਲੇਰ, ਜੋ ਕਿ ਪੰਜਾਬ ਟਰੱਕ ਏਕਤਾ ਦੇ ਵੀ ਮੈਂਬਰ ਆ, ਉਹਨਾਂ ਨੇ ਬਹੁਤ ਹੈਲਪ ਕੀਤੀ ਇਹਨਾਂ ਦੀ। ਉਹਨਾਂ ਨੂੰ ਕਾਲ ਕੀਤੀ ਤੇ ਜੋ ਵੀ ਥਾਣੇ ਦਾ ਮਸਲਾ ਸੀ ਉਹਨਾਂ ਨੇ ਸੁਲਝਾਇਆ ਉੱਥੋਂ, ਤੇ ਇਹਨਾਂ ਵੀਰਾਂ ਦੀ ਬਹੁਤ ਬਹੁਤ ਉਹਨਾਂ ਨੇ ਹੈਲਪ ਕੀਤੀ। ਅਸੀਂ ਅੱਜ ਸਾਡਾ ਇਕੱਠੇ ਹੋਣ ਦਾ ਮਕਸਦ ਇਹੋ ਹੀ ਆ ਕਿ ਅਸੀਂ ਪੰਜਾਬ ਟਰੱਕ ਏਕਤਾ ਦੀ ਟੀਮ, ਜੋ ਗੁਰਮੀਤ ਸਿੰਘ ਕਲੇਰ, ਗੁਰਨਾਮ ਸਿੰਘ ਜੀ ਜੌਹਲ ਜਾਂ ਹੋਰ ਵੀ ਸਾਡੇ ਅੰਮ੍ਰਿਤਸਰ ਦੇ ਜਿੰਨੇ ਵੀ ਮੈਂਬਰ ਆ, ਉਹਨਾਂ ਸਰਪੰਚ ਸਾਹਿਬ ਹੋਣੀ, ਆਪਣੇ ਮੰਗਲ ਸਿੰਘ ਥਿੰਦ ਹੋਣੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਉਹ ਟੀਮ ਨੇ ਵੀ ਬਹੁਤ ਵਧੀਆ ਵਰਕ ਕਰ ਰਹੀ ਆ, ਉਹਨਾਂ ਨੇ ਸਾਡਾ ਬਹੁਤ ਸਾਥ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਬਾਕੀ ਉੱਥੋਂ ਆਪਣੇ ਵੀਰ ਬ੍ਰਦਰ ਗਰੁੱਪ ਦੇ ਵੀ ਪਹੁੰਚੇ ਸੀਗੇ ਸਾਰੇ, ਜੱਜ ਵੀਰ ਹੋਣੀ ਤੇ ਨਿਹੰਗ ਸਿੰਘ ਪਹੁੰਚੇ ਸੀ, ਉਹਨਾਂ ਦਾ ਵੀ ਆਪਾਂ ਤਹਿ ਦਿਲੋਂ ਧੰਨਵਾਦੀ ਆ। ਬਾਕੀ ਕਿਤੇ ਵੀ ਪੰਜਾਬ 'ਚ ਇਦਾਂ ਹੁੰਦੀ ਵੀ ਬਾਈ ਲਿੰਕ ਜ਼ਰੂਰ ਬਣਾ ਕੇ ਰੱਖੋ ਤਾਂ ਜੋ ਔਖੇ ਵੇਲੇ ਤੁਹਾਡੀ ਮਦਦ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।